ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ ਤੇ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ। ਬਲਜੀਤ ਕੌਰ ਤੇ ਜਰਨੈਲ ਸਿੰਘ ਨੇ ਆਪਣੇ ਦੋਨੇ ਬੱਚਿਆਂ ਨੂੰ ਵਧੀਆ ਪੜ੍ਹਾ ਲਿਖਾ ਕੇ ਵਧੀਆ ਪੈਰਾਂ ਸਿਰ ਖੜ੍ਹੇ ਕਰ ਦਿੱਤਾ। ਉਹਨਾਂ ਦਾ ਬੇਟਾ ਰਾਜਦੀਪ ਸ਼ਹਿਰ ਵਿੱਚ ਪੜ੍ਹਾਈ ਕਰਦਾ ਸੀ ਤੇ ਉੱਥੇ ਹੀ ਇੱਕ ਕੰਪਨੀ ਦੇ ਵਿੱਚ ਨੌਕਰੀ ਕਰਨ ਲੱਗ ਪਿਆ। ਜਦੋਂ ਰਾਜਦੀਪ ਨੇ ਆਪਣੀ ਮਾਂ ਕੋਲ ਆ ਕੇ ਗੱਲ ਕੀਤੀ ਕਿ ਉਹ ਕੰਪਨੀ ਵਿੱਚ ਕੰਮ ਕਰਦੀ ਇੱਕ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ, ਤਾਂ ਉਸਦੀ ਮਾਂ ਨੇ ਆਪਣੇ ਪਤੀ ਕੋਲ ਗੱਲ ਕੀਤੀ। ਜਰਨੈਲ ਸਿੰਘ ਨੇ ਕਿਹਾ, ਮੈਂ ਆਪਣੇ ਦੋਸਤ ਨਾਲ ਵਾਅਦਾ ਕੀਤਾ ਹੈ, ਰਾਜਦੀਪ ਦਾ ਰਿਸ਼ਤਾ ਉਸ ਦੀ ਬੇਟੀ ਨਾਲ ਕਰਾਂਗਾ। ਪਰ ਬਲਜੀਤ ਕੌਰ ਨੇ ਕਿਹਾ, ਸਾਡੇ ਲਈ ਬੱਚੇ ਦੀ ਖੁਸ਼ੀ ਜ਼ਰੂਰੀ ਹੈ। ਤੁਸੀਂ ਆਪਣੇ ਦੋਸਤ ਨੂੰ ਇਹ ਗੱਲ ਸਮਝਾ ਸਕਦੇ ਹੋ ਕਿ ਮੁੰਡੇ ਤੋਂ ਬਾਹਰ ਹੋ ਕੇ ਉਸ ਦਾ ਵਿਆਹ ਨਹੀਂ ਕਰ ਸਕਦੀ। ਜਰਨੈਲ ਸਿੰਘ ਨੇ ਆਪਣੀ ਪਤਨੀ ਦੀ ਗੱਲ ਨੂੰ ਮੰਨਿਆ ਤੇ ਦੋਹਾਂ ਨੇ ਰਾਇ ਕੀਤੀ ਤੇ ਆਪਣੇ ਪੁੱਤਰ ਦਾ ਵਿਆਹ ਉਸ ਦੀ ਪਸੰਦ ਦੀ ਕੁੜੀ ਨਾਲ ਕਰ ਦਿੱਤਾ। ਰਾਜਦੀਪ ਅਤੇ ਉਸ ਦੀ ਪਤਨੀ ਕਮਲ ਪਿੰਡ ਵਿੱਚ ਕੁਝ ਹੀ ਸਮਾਂ ਰਹੇ। ਉਸ ਤੋਂ ਬਾਅਦ ਕਮਲ ਆਪਣੇ ਪਤੀ ਨੂੰ ਕਹਿਣ ਲੱਗੀ, ਮੈਂ ਪਿੰਡ ਵਿੱਚ ਨਹੀਂ ਰਹਿ ਸਕਦੀ, ਮੈਨੂੰ ਪਿੰਡ ਦਾ ਵਾਤਾਵਰਨ ਵਧੀਆ ਨਹੀਂ ਲੱਗਦਾ। ਫਿਰ ਰਾਜਦੀਪ ਆਪਣੇ ਮੰਮੀ ਪਾਪਾ ਕੋਲ ਗਿਆ ਤੇ ਕਹਿਣ ਲੱਗਾ, ਮੈਂ ਸ਼ਹਿਰ ਜਾਣਾ ਚਾਹੁੰਦਾ ਹਾਂ। ਉਹ ਦੋਵੇਂ ਇਸ ਗੱਲ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ, ਪਰ ਪੁੱਤ ਤੇ ਜ਼ਿਆਦਾ ਜ਼ੋਰ ਪਾਉਣ ਤੇ ਦੋਨਾਂ ਜੀਆਂ ਨੇ ਆਪਣੇ ਪੁੱਤ ਦੀ ਖੁਸ਼ੀ ਲਈ ਹਾਂ ਕਰ ਦਿੱਤੀ, ਮੰਨ ਗਏ। ਕਹਿਣ ਲੱਗੇ, ਅਸੀਂ ਤਾਂ ਪਿੰਡ ਵਿੱਚ ਹੀ ਰਹਾਂਗੇ, ਤੁਸੀਂ ਸ਼ਹਿਰ ਵਿੱਚ ਚਲੇ ਜਾਓ। ਉਹਨਾਂ ਦੇ ਪੁੱਤਰ ਨੇ ਸ਼ਹਿਰ ਵਿੱਚ ਕੋਠੀ ਲੈ ਲਈ ਤੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਪਏ। ਬਲਜੀਤ ਕੌਰ ਤੇ ਜਰਨੈਲ ਸਿੰਘ ਨੂੰ ਹੁਣ ਆਪਣੀ ਧੀ ਦੇ ਵਿਆਹ ਦੀ ਚਿੰਤਾ ਸੀ। ਉਹਨਾਂ ਨੂੰ ਇਹ ਸੀ ਕਿ ਅਸੀਂ ਆਪਣੇ ਜਿਉਂਦੇ ਜੀ ਧੀ ਦਾ ਵਧੀਆ ਵਿਆਹ ਕਰ ਦਈਏ। ਜਦੋਂ ਆਪਣੀ ਧੀ ਦੇ ਰਿਸ਼ਤੇ ਬਾਰੇ ਸੋਚ ਰਹੇ ਸੀ, ਅਚਾਨਕ ਜਰਨੈਲ ਸਿੰਘ ਬਿਮਾਰ ਹੋ ਜਾਂਦੇ ਨੇ। ਜਦੋਂ ਲੰਮਾ ਇਲਾਜ ਕਰਵਾਉਣ ਤੋਂ ਬਾਅਦ ਉਹ ਠੀਕ ਨਹੀਂ ਹੋਏ ਤਾਂ ਉਹਨਾਂ ਨੂੰ ਸ਼ਹਿਰ ਦੇ ਵਧੀਆ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਜਿਸ ਕਰਕੇ ਉਹ ਜ਼ਿਆਦਾ ਸਮਾਂ ਤੱਕ ਹੁਣ ਜਿਉਂਦੇ ਨਹੀਂ ਰਹਿ ਸਕਦੇ। ਡਾਕਟਰ ਦੀ ਇਹ ਗੱਲ ਸੁਣ ਕੇ ਬਲਜੀਤ ਕੌਰ ਹੁਣ ਅੰਦਰੋਂ ਅੰਦਰੀ ਬਿਲਕੁਲ ਟੁੱਟ ਚੁੱਕੀ ਸੀ। ਉਹ ਆਪਣੇ ਪਤੀ ਨੂੰ ਕਹਿੰਦੀ, ਆਪਾਂ ਆਪਣੀ ਧੀ ਦਾ ਵਿਆਹ ਕਰ ਦਈਏ। ਫਿਰ ਬਲਜੀਤ ਕੌਰ ਤੇ ਜਰਨੈਲ ਸਿੰਘ ਨੇ ਇੱਕ ਵਧੀਆ ਲੜਕਾ ਦੇਖ ਕੇ ਆਪਣੀ ਧੀ ਪ੍ਰੀਤ ਦਾ ਵਿਆਹ ਕਰ ਦਿੱਤਾ। ਧੀ ਦੇ ਵਿਆਹ ਤੋਂ ਬਾਅਦ ਦੋਨੇ ਜੀਅ ਪਿੰਡ ਵਿੱਚ ਇਕੱਲੇ ਰਹਿਣ ਲੱਗੇ। ਜਰਨੈਲ ਸਿੰਘ ਦੀ ਹਾਲਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਬਲਜੀਤ ਕੌਰ ਆਪਣੇ ਪੁੱਤ ਨੂੰ ਆਪਣੇ ਪਤੀ ਦੀ ਹਾਲਤ ਬਾਰੇ ਦੱਸਿਆ। ਉਸ ਦੇ ਪੁੱਤ ਨੇ ਕਿਹਾ, ਅਸੀਂ ਪਿੰਡ ਵਿੱਚ ਤਾਂ ਨਹੀਂ ਆ ਸਕਦੇ, ਤੁਸੀਂ ਸਾਡੇ ਕੋਲ ਆ ਜਾਓ। ਪਰ ਜਰਨੈਲ ਸਿੰਘ ਸ਼ਹਿਰ ਜਾਣਾ ਨਹੀਂ ਚਾਹੁੰਦਾ ਸੀ। ਬਲਜੀਤ ਕੌਰ ਆਪਣੇ ਪਤੀ ਦੀ ਬਹੁਤ ਸਾਂਭ ਸੰਭਾਲ ਕਰਦੀ ਸੀ, ਪਰ ਪੁੱਤ ਇੱਕ ਵਾਰ ਵੀ ਆਪਣੇ ਪਾਪਾ ਦਾ ਪਤਾ ਲੈਣ ਨਾ ਆਇਆ।
ਪ੍ਰੀਤ ਥੋੜ੍ਹੇ ਦਿਨਾਂ ਬਾਅਦ ਆ ਜਾਇਆ ਕਰਦੀ ਸੀ। ਫਿਰ ਇੱਕ ਦਿਨ ਅਚਾਨਕ ਜਰਨੈਲ ਸਿੰਘ ਦੀ ਹਾਲਤ ਬਹੁਤ ਵਿਗੜ ਗਈ ਅਤੇ ਉਹ ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਹੁਣ ਬਲਜੀਤ ਕੌਰ ਬਿਲਕੁਲ ਇਕੱਲੀ ਰਹਿ ਚੁੱਕੀ ਸੀ, ਪਰ ਲੋਕ ਲੱਜ ਵਜੋਂ ਬਲਜੀਤ ਕੌਰ ਦਾ ਪੁੱਤਰ ਉਸ ਆਪਣੀ ਮਾਂ ਨੂੰ ਸ਼ਹਿਰ ਆਪਣੇ ਕੋਲ ਲੈ ਗਿਆ। ਜਦੋਂ ਬਲਜੀਤ ਕੌਰ ਸ਼ਹਿਰ ਆਈ ਤਾਂ ਉਸ ਦੇ ਪੋਤਾ-ਪੋਤੀ ਕਾਫੀ ਵੱਡੇ ਹੋ ਚੁੱਕੇ ਸੀ। ਜਦੋਂ ਉਹ ਛੋਟੇ ਹੁੰਦੇ ਸੀ ਤਾਂ ਆਪਣੀ ਦਾਦੀ ਦਾ ਬਹੁਤ ਮੋਹ ਕਰਦੇ ਸੀ, ਪਰ ਹੁਣ ਉਹ ਆਪਣੀ ਦਾਦੀ ਨੂੰ ਘੱਟ ਹੀ ਬੁਲਾਉਂਦੇ ਸੀ। ਪੋਤੀ ਤਾਂ ਆਪਣੀ ਦਾਦੀ ਦਾ ਹਾਲ-ਚਾਲ ਪੁੱਛ ਲੈਂਦੀ ਸੀ, ਉਹਦਾ ਮੋਹ ਵੀ ਬਹੁਤ ਕਰਦੀ ਸੀ, ਪਰ ਪੋਤਾ ਤਾਂ ਆਪਣੀ ਦਾਦੀ ਨੂੰ ਬਿਲਕੁਲ ਵੀ ਨਹੀਂ ਬੁਲਾਉਂਦਾ ਸੀ। ਇੰਨੇ ਵੱਡੇ ਘਰ ਵਿੱਚ ਬਲਜੀਤ ਕੌਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੀ ਸੀ, ਕਿਉਂਕਿ ਬਲਜੀਤ ਕੌਰ ਦੀ ਪੜ੍ਹੀ ਲਿਖੀ ਸ਼ਹਿਰੀ ਠਾਠ ਵਾਲੀ ਨੂੰਹ ਬਲਜੀਤ ਕੌਰ ਨੂੰ ਪਸੰਦ ਨਹੀਂ ਕਰਦੀ ਸੀ। ਉਹ ਹਮੇਸ਼ਾ ਆਪਣੀ ਸੱਸ ਤੋਂ ਨਫ਼ਰਤ ਕਰਦੀ। ਆਪਣੀ ਸੱਸ ਦੀ ਨਫ਼ਰਤ ਕਾਰਨ ਬਲਜੀਤ ਕੌਰ ਦੀ ਧੀ ਪ੍ਰੀਤ ਦਾ ਇੱਕ ਦਿਨ ਫੋਨ ਆਇਆ, "ਮਾਂ, ਮੈਂ ਤੈਨੂੰ ਮਿਲਣ ਆ ਰਹੀ ਹਾਂ।" ਬਲਜੀਤ ਕੌਰ ਨੇ ਸੋਚਿਆ, ਮੈਂ ਆਪਣੀ ਧੀ ਦੀ ਮਨਪਸੰਦ ਵੇਸਣ ਦੀ ਬਰਫ਼ੀ ਬਣਾ ਲੈਂਦੀ ਹਾਂ। ਉਹ ਰਸੋਈ ਵਿੱਚ ਵੇਸਣ ਦੀ ਬਰਫ਼ੀ ਬਣਾਉਣ ਚਲੀ ਗਈ, ਪਰ ਉਸ ਦੀ ਨੂੰਹ ਇਹ ਸਭ ਕੁਝ ਦੇਖ ਕੇ ਬੜਾ ਖਿਝ ਗਈ। ਉਸਨੇ ਆਪਣੇ ਪੁੱਤਰ ਵਿੱਚੋਂ ਦੀ ਗੱਲਾਂ ਕੱਢਦੇ ਹੋਏ ਕਿਹਾ, "ਤੈਨੂੰ ਪਤਾ ਹੋਣਾ ਚਾਹੀਦਾ, ਸਾਰਾ ਦਿਨ ਮਿੱਠਾ ਨਹੀਂ ਖਾਂਦੇ ਹੁੰਦੇ। ਵੇਸਣ ਦੀ ਬਰਫ਼ੀ 'ਚ ਬਹੁਤ ਮਿੱਠਾ ਹੁੰਦਾ। ਜੇ ਅਸੀਂ ਖਾਣ-ਪੀਣ 'ਤੇ ਕੰਟਰੋਲ ਨਹੀਂ ਕਰਾਂਗੇ ਤਾਂ ਸਾਨੂੰ ਬਿਮਾਰੀਆਂ ਲੱਗ ਜਾਣਗੀਆਂ। ਸਾਨੂੰ ਹਮੇਸ਼ਾ ਆਪਣੇ ਮੂੰਹ 'ਤੇ ਕੰਟਰੋਲ ਕਰਨਾ ਚਾਹੀਦਾ ਹੈ।" ਹੋਰ ਵੀ ਬੜੀਆਂ ਉਲਟੀਆਂ ਸਿੱਧੀਆਂ ਤਿੱਖੀਆਂ ਗੱਲਾਂ ਉਹ ਆਪਣੇ ਪੁੱਤ ਵਿੱਚ ਦੀ ਆਪਣੀ ਸੱਸ ਨੂੰ ਸੁਣਾ ਰਹੀ ਸੀ। ਇਹ ਸੁਣ ਕੇ ਬਲਜੀਤ ਕੌਰ ਦਾ ਮਨ ਬੜਾ ਦੁਖੀ ਹੋਇਆ। ਉਹ ਮਨ ਹੀ ਮਨ ਸੋਚਣ ਲੱਗੀ, ਮੈਂ ਆਪਣੀ ਧੀ ਲਈ ਬਣਾ ਰਹੀ ਸੀ, ਹੁਣ ਇੰਨਾ ਵੀ ਹੱਕ ਨਹੀਂ ਮੇਰਾ ਕਿ ਉਸ ਦਾ ਮਨ ਬਹੁਤ ਦੁਖੀ ਹੁੰਦਾ ਇਹ ਸੋਚ ਕੇ। ਸ਼ਾਮ ਨੂੰ ਜਦੋਂ ਉਸ ਦਾ ਪੁੱਤ ਘਰ ਆਇਆ ਤਾਂ ਉਹਨੇ ਆਪਣੇ ਪੁੱਤ ਨੂੰ ਕਿਹਾ ਕਿ ਤੂੰ ਕੋਮਲ ਨੂੰ ਕਹਿ, ਮੈਨੂੰ ਕੋਈ ਵੀ ਖਾਣ ਪੀਣ ਦੀ ਚੀਜ਼ ਖਾਣ ਨੂੰ ਨਹੀਂ ਦਿੰਦੀ, ਸਾਰਾ ਦਿਨ ਗੱਲਾਂ ਸੁਣਾਉਂਦੀ ਰਹਿੰਦੀ ਹੈ, ਤਾਅਨੇ ਮਿਹਣੇ ਮਾਰਦੀ ਰਹਿੰਦੀ ਹੈ। ਰਾਜਦੀਪ ਆਪਣੀ ਪਤਨੀ ਕੋਲ ਗਿਆ। ਉਸਨੇ ਆਪਣੀ ਪਤਨੀ ਕਮਲ ਨੂੰ ਕਿਹਾ, "ਕਮਲ, ਤੂੰ ਸਾਰਾ ਦਿਨ ਮਾਂ ਨੂੰ ਕਿਉਂ ਟੋਕਦੀ ਰਹਿੰਦੀ ਐ? ਮਾਂ ਨੇ ਕੀ ਮਾੜਾ ਕੀਤਾ? ਤੂੰ ਉਸਨੂੰ ਗੱਲ-ਗੱਲ 'ਤੇ ਤਾਅਨੇ ਦਿੰਦੀ ਰਹਿੰਦੀ ਹਾਂ।" ਉਸਨੇ ਕਿਹਾ, "ਮੈਨੂੰ ਯਕੀਨ ਨਹੀਂ ਹੋ ਰਿਹਾ, ਮਾਂ ਤੁਹਾਨੂੰ ਮੇਰੇ ਖਿਲਾਫ ਭੜਕਾਉਂਦੀ ਹੈ। ਮੈਂ ਤਾਂ ਮਾਂ ਦਾ ਇੰਨਾ ਖਿਆਲ ਰੱਖਦੀ ਹਾਂ, ਖਾਣ ਪੀਣ ਦੇ ਲਈ ਮੈਂ ਤਾਂ ਮਾਂ ਨੂੰ ਕਦੇ ਟੋਕਿਆ ਹੀ ਨਹੀਂ। ਮੈਂ ਤਾਂ ਬੱਚਿਆਂ ਨੂੰ ਟੋਕਦੀ ਹਾਂ, ਕੀ ਹੁਣ ਮੈਂ ਆਪਣੇ ਬੱਚਿਆਂ ਨੂੰ ਵੀ ਨਹੀਂ ਟੋਕ ਸਕਦੀ? ਮੈਨੂੰ ਦੁੱਖ ਹੋ ਰਿਹਾ, ਜਿਸ ਮਾਂ ਦੀ ਮੈਂ ਇੰਨੀ ਸੇਵਾ ਕਰਦੀ ਹਾਂ ਤੇ ਉਹ ਮੇਰੇ ਖਿਲਾਫ ਤੁਹਾਨੂੰ ਭੜਕਾ ਰਹੀ ਹੈ।" ਇੰਨਾ ਕਹਿ ਕੇ ਕਮਲ ਮਗਰਮੱਛ ਦੇ ਹੰਝੂ ਵਹਾਉਣ ਲੱਗ ਪਈ। ਬਲਜੀਤ ਕੌਰ ਆਪਣੀ ਨੂੰਹ ਦੇ ਖੇਖਣ ਵੇਖ ਰਹੀ ਸੀ ਤੇ ਹੁਣ ਉਸ ਨੂੰ ਸਭ ਪਤਾ ਲੱਗ ਗਿਆ ਸੀ। ਉਸ ਦਾ ਪੁੱਤ ਉਸ ਕੋਲ ਆ ਕੇ ਫਿਰ ਉਸ ਨੂੰ ਖਰੀਆਂ-ਖਰੀਆਂ ਸੁਣਾਵੇਗਾ। ਇਹੀ ਗੱਲ ਹੋਈ। ਰਾਜਦੀਪ ਬਾਹਰ ਆਇਆ ਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ ਆਪਣੀ ਨੂੰਹ ਨੂੰ ਮਾੜਾ ਚੰਗਾ ਬੋਲ ਰਹੀ ਹੈ। ਉਹ ਪੜ੍ਹੀ ਲਿਖੀ ਹੈ, ਇੰਨੇ ਵੱਡੇ ਘਰ ਦੀ ਧੀ ਹੈ, ਫਿਰ ਵੀ ਤੇਰਾ ਕਿੰਨਾ ਖਿਆਲ ਰੱਖਦੀ ਹੈ ਤੇ ਤੂੰ ਉਸ ਦੇ ਖਿਲਾਫ ਬੋਲਦੀ ਰਹਿੰਦੀ ਹੈ ਸਾਰਾ ਦਿਨ। ਮੈਨੂੰ ਯਕੀਨ ਨਹੀਂ ਹੋ ਰਿਹਾ, ਤੂੰ ਮੇਰੀ ਮਾਂ ਹੋ ਕੇ ਵੀ ਇਹ ਕੰਮ ਕਰ ਸਕਦੀ ਹੈ। ਇਹ ਕਹਿ ਕੇ ਉਸ ਦਾ ਮੁੰਡਾ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਉਸ ਦੀ ਨੂੰਹ ਉਸ ਵੱਲ ਟੇਢਾ-ਟੇਢਾ ਝਾਕ ਕੇ ਹੱਸਦੀ ਹੋਈ ਆਪਣੇ ਪਤੀ ਦੇ ਪਿੱਛੇ ਕਮਰੇ ਵਿੱਚ ਚਲੀ ਗਈ। ਦੂਜੇ ਦਿਨ ਜਦੋਂ ਰਾਜਦੀਪ ਆਪਣੇ ਦਫ਼ਤਰ ਚਲਾ ਗਿਆ ਤਾਂ ਉਹ ਆਪਣੀ ਸੱਸ ਨੂੰ ਕਹਿੰਦੀ, ਹੁਣ ਮੈਂ ਆਪਣੀ ਮਾਂ ਦੇ ਘਰ ਜਾ ਰਹੀ ਹਾਂ, ਤੈਨੂੰ ਆਪਣਾ ਖਾਣਾ ਖੁਦ ਬਣਾ ਕੇ ਖਾਣਾ ਪਵੇਗਾ। ਇਹ ਕਹਿ ਕੇ ਉਹ ਚਲੀ ਗਈ। ਬਲਜੀਤ ਕੌਰ ਆਪਣਾ ਖਾਣਾ ਬਣਾ ਕੇ ਖਾ ਲਿਆ। ਸ਼ਾਮ ਤੱਕ ਜਦੋਂ ਉਹ ਵਾਪਸ ਨਾ ਆਈ ਤਾਂ ਆਪਣੇ ਪੋਤੇ ਨੂੰ ਪੁੱਛਿਆ, ਤੇਰੀ ਮੰਮੀ ਪਾਪਾ ਅੱਜ ਘਰ ਕਿਉਂ ਨਹੀਂ ਆਏ? ਉਸ ਦਾ ਪੋਤਾ ਕਹਿਣ ਲੱਗਾ, ਪਾਪਾ ਦਫ਼ਤਰ ਦੇ ਕੰਮ ਲਈ ਦਿੱਲੀ ਗਏ ਨੇ ਤੇ ਮੰਮੀ ਨਾਨੀ ਘਰ ਹੀ ਰਹਿਣਗੇ। ਫਿਰ ਬਲਜੀਤ ਕੌਰ ਨੇ ਆਪਣੇ ਪੋਤੇ ਨੂੰ ਕਿਹਾ, ਪੁੱਤ, ਤੂੰ ਅੱਜ ਕੀ ਖਾਵੇਂਗਾ ਦੱਸ, ਮੈਂ ਬਣਾ ਦਿੰਦੀ ਹਾਂ। ਉਸ ਦਾ ਪੋਤਾ ਕਹਿੰਦਾ, ਮੈਂ ਬਾਹਰੋਂ ਖਾ ਕੇ ਆਇਆ, ਮੈਂ ਤੁਹਾਡੇ ਹੱਥ ਦੀ ਬਣੀ ਚੀਜ਼ ਨਹੀਂ ਖਾਣੀ। ਇਹ ਸੁਣ ਕੇ ਬਲਜੀਤ ਕੌਰ ਦਾ ਮਨ ਬੜਾ ਖਰਾਬ ਹੋਇਆ ਤੇ ਉਹ ਬਿਨਾਂ ਕੁਝ ਬਣਾਏ ਤੇ ਖਾਧੇ ਤੋਂ ਇਕੱਲਾ ਦੁੱਧ ਪੀ ਕੇ ਪੈ ਗਈ। ਫਟੀ ਹੋਈ ਚਾਦਰ ਉੱਪਰ ਲੈ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹ ਚਾਦਰ ਜਗ੍ਹਾ-ਜਗ੍ਹਾ ਤੋਂ ਫਟੀ ਸੀ ਤੇ ਚਾਦਰ ਵਿੱਚ ਦੀ ਉਸ ਨੂੰ ਠੰਢ ਲੱਗ ਰਹੀ ਸੀ। ਉਸਨੇ ਸੋਚਿਆ, ਮੈਂ ਆਪਣੇ ਪੁੱਤ ਨੂੰ ਕਿੰਨੀ ਵਾਰ ਕਿਹਾ ਕਿ ਮੈਨੂੰ ਇੱਕ ਗਰਮ ਕੰਬਲ ਲਿਆ ਦੇ, ਪਰ ਉਹ ਮੇਰੀ ਗੱਲ ਸੁਣਦਾ ਹੀ ਨਹੀਂ। ਇਹ ਸੋਚਦੇ-ਸੋਚਦੇ ਬਲਜੀਤ ਕੌਰ ਦਾ ਰੋਣ ਨਿਕਲ ਗਿਆ ਤੇ ਮਨ ਹੀ ਮਨ ਸੋਚਣ ਲੱਗੀ, ਮੈਂ ਸ਼ਹਿਰ ਆਪਣੇ ਪੁੱਤ ਕੋਲ ਆ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਤੇ ਫਿਰ ਸੌਣ ਦੀ ਕੋਸ਼ਿਸ਼ ਕੀਤੀ। ਠੰਢ ਦੇ ਮਾਰੇ ਉਸ ਨੂੰ ਨੀਂਦ ਨਹੀਂ ਆਈ। ਫਿਰ ਉਸਨੇ ਸੋਚਿਆ ਕਿ ਨਾਲ ਦੇ ਕਮਰੇ 'ਚ ਜਾ ਕੇ ਦੇਖਦੀ ਹਾਂ। ਜਦੋਂ ਉਸਨੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਬੈੱਡ 'ਤੇ ਇੱਕ ਕੰਬਲ ਪਿਆ ਸੀ। ਉਹ ਕਮਰੇ ਵਿੱਚ ਗਈ, ਸੋਚਣ ਲੱਗੀ ਕਿ ਨੂੰਹ ਤਾਂ ਅੱਜ ਘਰ ਨਹੀਂ, ਇੱਥੇ ਹੀ ਸੌਂ ਜਾਂਦੀ ਹਾਂ ਤੇ ਸਵੇਰੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਬਲ ਤਹਿ ਲਗਾ ਕੇ ਰੱਖ ਦਿਆਂਗੀ, ਜਿਵੇਂ ਪਿਆ ਇੱਦਾਂ ਹੀ ਰੱਖ ਦਿਆਂਗੀ। ਬਲਜੀਤ ਕੌਰ ਕਮਰੇ 'ਚ ਗਈ ਤੇ ਕੰਬਲ ਲੈ ਕੇ ਸੌਂ ਗਈ। ਉਸਨੂੰ ਬੜੀ ਸੋਹਣੀ ਨੀਂਦ ਆਈ। ਕਈ ਦਿਨਾਂ ਬਾਅਦ ਅੱਜ ਉਸਨੂੰ ਇੰਨੀ ਵਧੀਆ ਨੀਂਦ ਆਈ ਸੀ, ਜਿਸ ਕਰਕੇ ਸਵੇਰ ਦੇ 9 ਵਜੇ ਤੱਕ ਉਸਦੀ ਅੱਖ ਹੀ ਨਾ ਖੁੱਲ੍ਹੀ ਤੇ ਉਸਦੀ ਨੂੰਹ ਸਵਖਤੇ ਹੀ ਘਰੇ ਆ ਗਈ। ਉਸਨੇ ਦੇਖਿਆ ਉਸਦੀ ਸੱਸ ਘਰ ਵਿੱਚ ਕਿਤੇ ਨਹੀਂ ਦਿਖ ਰਹੀ। ਉਸਨੇ ਘਰ ਦੇ ਕਮਰਿਆਂ ਵਿੱਚ ਦੇਖਣਾ ਸ਼ੁਰੂ ਕੀਤਾ। ਜਦੋਂ ਕਮਰਿਆਂ ਵਿੱਚ ਦੇਖਦੀ ਹੋਈ ਆਪਣੇ ਕਮਰੇ ਵਿੱਚ ਗਈ ਤਾਂ ਬਲਜੀਤ ਕੌਰ ਅਜੇ ਵੀ ਬੈੱਡ 'ਤੇ ਸੁੱਤੀ ਪਈ ਸੀ। ਉਸ ਦੀ ਨੂੰਹ ਨੂੰ ਆਪਣੀ ਸੱਸ ਵੱਲ ਦੇਖ ਕੇ ਬੜਾ ਗੁੱਸਾ ਚੜ੍ਹਿਆ ਤੇ ਉਸ ਨੇ ਉਸ ਨੂੰ ਬਿਨਾਂ ਬੋਲਿਆਂ ਕੁੱਟਣਾ ਸ਼ੁਰੂ ਕਰ ਦਿੱਤਾ। ਫਿਰ ਬਾਹੋਂ ਫੜ ਕੇ ਬਾਹਰ ਨੂੰ ਧੱਕਾ ਮਾਰਨ ਲੱਗੀ। ਬਲਜੀਤ ਕੌਰ ਦਾ ਸਿਰ ਥੰਮਲੇ ਨਾਲ ਵੱਜਿਆ ਤੇ ਉਸ ਦੇ ਸਿਰ ਤੋਂ ਕਾਫ਼ੀ ਖੂਨ ਵਹਿਣ ਲੱਗਾ। ਉਸ ਦੀ ਪੋਤੀ ਭੱਜ ਕੇ ਆਈ। ਇੰਨੇ ਟਾਈਮ ਨੂੰ ਉਸ ਦੀ ਨੂੰਹ ਨੇ ਉਸ ਦੀ ਢੂਈ ਵਿੱਚ ਤਿੰਨ ਚਾਰ ਲੱਫੜ ਮਾਰ ਦਿੱਤੇ। ਬਲਜੀਤ ਕੌਰ ਦੇ ਚੀਕਾਂ ਮਾਰਨ ਦੀ ਆਵਾਜ਼ ਸੁਣ ਕੇ ਪੋਤੀ ਕੋਲ ਆਈ ਤੇ ਮਾਂ ਨੂੰ ਕਹਿਣ ਲੱਗੀ, ਮਾਂ, ਤੂੰ ਕਿੰਨੀ ਪੱਥਰ ਦਿਲ ਐ, ਦਾਦੀ 'ਤੇ ਹੱਥ ਉਠਾ ਰਹੀ ਐ। ਉਸ ਦੀ ਮਾਂ ਨੇ ਉਸ ਨੂੰ ਝਿੜਕ ਕੇ ਕਹਿਣ ਲੱਗੀ, ਬਹੁਤਾ ਦਾਦੀ ਦਾ ਤਰਸ ਕਰਨ ਵਾਲੀਏ, ਚਲੀ ਜਾ, ਇਹ ਤੋਂ ਪਹਿਲਾਂ ਕਿ ਮੈਂ ਤੇਰੇ ਥੱਪੜ ਲਾ ਦੇਵਾਂ। ਬਲਜੀਤ ਕੌਰ ਦੀ ਨੂੰਹ ਤੋਂ ਬਲਜੀਤ ਕੌਰ ਹੱਥ ਛੁਡਾ ਕੇ ਰੋਂਦੀ ਕੁਰਲਾਉਂਦੀ ਆਪਣੇ ਕਮਰੇ ਵਿੱਚ ਜਾ ਕੇ ਆਪਣੇ ਮੰਜੇ 'ਤੇ ਬੈਠ ਗਈ। ਪੀੜ ਹੋਣ ਕਾਰਨ ਫਿਰ ਉਹ ਰੋਣ ਲੱਗ ਪਈ ਤੇ ਆਪਣੀ ਨੂੰਹ ਨੂੰ ਕਹਿੰਦੀ, ਆ ਜਾਣ ਦੇ ਅੱਜ ਮੇਰੇ ਪੁੱਤ ਨੂੰ, ਅੱਜ ਸਾਰੀਆਂ ਤੇਰੀਆਂ ਕਰਤੂਤਾਂ ਦੱਸੂੰ। ਉਸ ਦੀ ਨੂੰਹ ਬੜੀ ਚਲਾਕ ਸੀ। ਉਸਨੇ ਆਪਣੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਹੀ ਆਪਣੇ ਮੱਥੇ 'ਤੇ ਖੁਦ ਸੱਟ ਲਗਾ ਲਈ। ਜਦੋਂ ਉਸਦੇ ਘਰ ਵਾਲਾ ਆਇਆ, ਕਹਿਣ ਲੱਗੀ, ਆਹ ਦੇਖੋ, ਤੁਹਾਡੀ ਮਾਂ ਨੇ ਮੇਰੇ ਮੱਥੇ 'ਤੇ ਸੱਟ ਮਾਰੀ। ਇੰਨੀ ਗੱਲ ਸੁਣ ਕੇ ਬਲਜੀਤ ਕੌਰ ਦਾ ਪੁੱਤਰ ਗੁੱਸੇ ਵਿੱਚ ਆਪਣੀ ਮਾਂ ਨੂੰ ਪੁੱਠਾ ਸਿੱਧਾ ਬੋਲਣ ਲੱਗ ਪਿਆ। ਬਲਜੀਤ ਕੌਰ ਵਿਚਾਰੀ ਰੋਂਦੀ ਕੁਰਲਾਉਂਦੀ ਰਹੀ ਤੇ ਫਿਰ ਇੱਕ ਦਿਨ ਅਚਾਨਕ ਹੀ ਬਲਜੀਤ ਕੌਰ ਦੀ ਮੌਤ ਹੋ ਗਈ। ਬਲਜੀਤ ਕੌਰ ਦੀ ਮੌਤ ਦੀ ਖਬਰ ਉਸ ਦੀ ਧੀ ਨੂੰ ਜਦੋਂ ਪਤਾ ਲੱਗੀ ਤਾਂ ਉਹ ਫਟਾਫਟ ਆਪਣੇ ਪੇਕੇ ਘਰ ਆਈ। ਪੇਕੇ ਘਰ ਆ ਕੇ ਉਸਨੇ ਦੇਖਿਆ ਕਿ ਉਸ ਦੀ ਮਾਂ ਨੂੰ ਅੰਤਿਮ ਸੰਸਕਾਰ ਲਈ ਸਿਵਿਆਂ ਵਿੱਚ ਵੀ ਲੈ ਗਏ ਸੀ, ਜਿੱਥੇ ਉਹ ਭੱਜ ਕੇ ਮਗਰ ਗਈ। ਉਸਨੇ ਆਪਣੇ ਭਰਾ ਨੂੰ ਕਿਹਾ, ਇੰਨੀ ਕਾਹਲ ਕਾਹਦੀ ਸੀ ਤੁਹਾਨੂੰ, ਮੈਨੂੰ ਵੀ ਨਹੀਂ ਉਡੀਕਿਆ, ਮਾਂ ਨੂੰ ਸਿਵਿਆਂ ਵਿੱਚ ਲੈ ਗਏ। ਕੱਲ੍ਹ ਮਾਂ ਚੰਗੀ ਭਲੀ ਸੀ, ਠੀਕ ਠਾਕ ਸੀ ਤੇ ਇੱਕਦਮ ਉਸ ਨੂੰ ਅਜਿਹਾ ਕੀ ਹੋਇਆ? ਉਸ ਦੀ ਭਾਬੀ ਕਹਿਣ ਲੱਗੀ, ਕੁਝ ਨਹੀਂ ਹੋਇਆ ਪ੍ਰੀਤ, ਮੰਮੀ ਨੂੰ ਹਾਰਟ ਅਟੈਕ ਆ ਗਿਆ। ਪਰ ਪ੍ਰੀਤ ਨੂੰ ਆਪਣੀ ਭਾਬੀ ਉੱਪਰ ਸ਼ੱਕ ਹੋਣ ਲੱਗਿਆ ਕਿ ਮੰਮੀ ਦਾ BP ਤਾਂ ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਮੰਮੀ ਦਾ BP ਘਟਦਾ ਹੀ ਹੈ, ਹਾਰਟ ਅਟੈਕ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਉਸ ਨੂੰ ਆਪਣੇ ਭਰਾ 'ਤੇ ਵੀ ਸ਼ੱਕ ਹੋਇਆ। ਉਸਨੇ ਕਿਹਾ, ਜਿੰਨਾ ਚਿਰ ਮੈਂ ਮਾਂ ਦੀ ਮੌਤ ਦੀ ਛਾਣਬੀਣ ਨਹੀਂ ਕਰਦੀ, ਓਨਾ ਟਾਈਮ ਮੈਂ ਮਾਂ ਦਾ ਸੰਸਕਾਰ ਨਹੀਂ ਹੋਣ ਦੇਣਾ। ਇੰਨਾ ਕਹਿ ਕੇ ਪ੍ਰੀਤ ਉੱਚੀ ਉੱਚੀ ਧਾਹਾਂ ਮਾਰਨ ਲੱਗ ਗਈ। ਉਸ ਨੂੰ ਰੋਂਦੀ ਨੂੰ ਸੁਣ ਕੇ ਉਸ ਦੀ ਭਤੀਜੀ ਉਸ ਦੇ ਕੋਲ ਆਈ ਤੇ ਆਪਣੀ ਭੂਆ ਨੂੰ ਗਲਵੱਕੜੀ ਪਾ ਕੇ ਰੋਣ ਲੱਗ ਪਈ। ਕਹਿਣ ਲੱਗੀ, ਭੂਆ ਜੀ, ਮੰਮੀ ਦਾਦੀ ਨਾਲ ਕੁੱਟਮਾਰ ਕਰਦੀ ਸੀ। ਦਾਦੀ ਨੇ ਕਦੇ ਵੀ ਤੁਹਾਨੂੰ ਦੱਸਿਆ ਨਹੀਂ ਸੀ, ਕਿਉਂਕਿ ਦਾਦੀ ਮੰਮੀ ਤੋਂ ਬਹੁਤ ਡਰਦੇ ਸੀ। ਮੈਂ ਤਾਂ ਸਕੂਲ ਗਈ ਹੋਈ ਸੀ, ਜ਼ਰੂਰ ਮੰਮੀ ਨੇ ਹੀ ਕੁਝ ਕੀਤਾ ਹੋਣਾ।
ਦਾਦੀ ਨਾਲ। ਪ੍ਰੀਤ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਗਿਆ। ਫਿਰ ਉਸਨੇ ਆਪਣੀ ਮਾਂ ਦਾ ਪੋਸਟਮਾਰਟਮ ਕਰਵਾਇਆ, ਜਿਸ ਦੀ ਰਿਪੋਰਟ ਵਿੱਚ ਇਹ ਸਾਬਤ ਹੋਇਆ ਸੀ ਕਿ ਪ੍ਰੀਤ ਦੀ ਮਾਂ ਨੂੰ ਹੱਦੋਂ ਵੱਧ ਨੀਂਦ ਦੀਆਂ ਗੋਲੀਆਂ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੂੰ ਨਾ ਸਹਾਰਦੇ ਹੋਏ ਉਸ ਦੀ ਮਾਂ ਸਦਾ ਦੀ ਨੀਂਦ ਸੌਂ ਗਈ। ਤੇ ਫਿਰ ਪ੍ਰੀਤ ਨੇ ਥਾਣੇ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਈ ਅਤੇ ਪੁਲਿਸ ਆ ਗਈ। ਪੁਲਿਸ ਨੇ ਉਸ ਦੀ ਮਾਂ ਦੀ ਰਿਪੋਰਟ ਪੜ੍ਹੀ, ਭਤੀਜੀ ਨੂੰ ਗਵਾਹ ਬਣਾਇਆ ਤੇ ਉਸ ਦੀ ਭਰਜਾਈ ਨੂੰ ਗ੍ਰਿਫਤਾਰ ਕਰਕੇ ਲੈ ਗਏ। ਪ੍ਰੀਤ ਦਾ ਭਰਾ ਹੁਣ ਬਹੁਤ ਪਛਤਾ ਰਿਹਾ ਸੀ। ਕਹਿਣ ਲੱਗਾ, ਪ੍ਰੀਤ, ਮੰਮੀ ਮੈਨੂੰ ਦੱਸਦੇ ਹੁੰਦੇ ਸੀ ਕਮਲ ਮੇਰੇ ਨਾਲ ਸਾਰਾ ਦਿਨ ਲੜਦੀ ਰਹਿੰਦੀ ਹੈ, ਪਰ ਕਮਲ ਉਸ ਤੋਂ ਪਹਿਲਾਂ ਖੁਦ ਵੱਡੀ ਗੱਲ ਬਣਾ ਕੇ ਮੈਨੂੰ ਦੱਸ ਦਿੰਦੀ ਸੀ, ਜਿਸ ਕਰਕੇ ਮੈਨੂੰ ਮੰਮੀ 'ਤੇ ਯਕੀਨ ਨਹੀਂ ਹੁੰਦਾ ਸੀ। ਮੈਂ ਮਾਂ ਦੀਆਂ ਗੱਲਾਂ 'ਤੇ ਜੇ ਯਕੀਨ ਕੀਤਾ ਹੁੰਦਾ ਤਾਂ ਅੱਜ ਮੇਰੀ ਮਾਂ ਮੇਰੇ ਕੋਲ ਹੋਣੀ ਸੀ। ਕੋਲ ਖੜ੍ਹੀ ਰਾਜਦੀਪ ਦੀ ਧੀ ਕਹਿਣ ਲੱਗੀ, ਡੈਡੀ, ਜਦੋਂ ਮੈਂ ਤੁਹਾਨੂੰ ਕੁਝ ਦੱਸਣ ਦੀ ਕੋਸ਼ਿਸ਼ ਕਰਦੀ ਸੀ, ਮੰਮੀ ਮੈਨੂੰ ਡਰਾ ਧਮਕਾ ਕੇ ਚੁੱਪ ਕਰਵਾ ਦਿੰਦੀ ਸੀ, ਇੰਨਾ ਕਹਿ ਕੇ ਕਿ ਜੇ ਤੁਹਾਨੂੰ ਕੁਝ ਦੱਸਿਆ ਤਾਂ ਮੈਂ ਤੇਰੀ ਦਾਦੀ ਵਾਂਗ ਤੇਰੀ ਵੀ ਖੂਬ ਕੁੱਟਮਾਰ ਕਰਾਂਗੀ। ਹੁਣ ਰਾਜਦੀਪ ਦੇ ਪੱਲੇ ਕੁਝ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਗਿਆ ਸੀ। ਪ੍ਰੀਤ ਨੇ ਆਪਣੀ ਭਾਬੀ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਤਾਂ ਕਿ ਇਸ ਵੱਲ ਦੇਖ ਕੇ ਕੋਈ ਹੋਰ ਆਪਣੀ ਸੱਸ ਨਾਲ ਇੱਦਾਂ ਮਾੜਾ ਵਿਹਾਰ ਨਾ ਕਰੇ। ਪ੍ਰੀਤ ਆਪਣੀ ਭਤੀਜੀ ਨੂੰ ਆਪਣੇ ਕੋਲ ਲੈ ਗਈ। ਕਹਿਣ ਲੱਗੀ, ਮੈਂ ਆਪਣੀ ਭਤੀਜੀ ਨੂੰ ਵਧੀਆ ਸੰਸਕਾਰ ਦੇਵਾਂਗੀ। ਇਸ ਦੀ ਮਾਂ ਹੁਣ ਜੇਲ੍ਹ ਦੀ ਚੱਕੀ ਪੀਸੇਗੀ ਤੇ ਮੈਂ ਇਸ ਨੂੰ ਇਕੱਲੀ ਨੂੰ ਇੱਥੇ ਨਹੀਂ ਛੱਡ ਕੇ ਜਾ ਸਕਦੀ। ਇੰਨਾ ਕਹਿ ਕੇ ਪ੍ਰੀਤ ਆਪਣੇ ਨਾਲ ਲੈ ਕੇ ਆਪਣੇ ਸਹੁਰੇ ਘਰ ਚਲੀ ਗਈ। ਉਸ ਤੋਂ ਮਾਂ ਦਾ ਦੁੱਖ ਭੁੱਲ ਤਾਂ ਨਹੀਂ ਹੁੰਦਾ ਸੀ, ਮਾਂ ਦਾ ਦੁੱਖ ਬਹੁਤ ਸੀ, ਪਰ ਮਾਂ ਦੇ ਕਾਤਲ ਨੂੰ ਸਜ਼ਾ ਦਵਾ ਕੇ ਉਹਦੇ ਮਨ ਨੂੰ ਸਕੂਨ ਵੀ ਮਿਲ ਰਿਹਾ ਸੀ। ਸੋਚ ਰਹੀ ਸੀ, ਮੇਰੀ ਮਾਂ ਦੀ ਰੂਹ ਨੂੰ ਸ਼ਾਂਤੀ ਜ਼ਰੂਰ ਮਿਲਦੀ ਹੋਵੇਗੀ, ਇਹ ਸਭ ਕੁਝ ਦੇਖ ਕੇ ਮੇਰੀ ਮਾਂ ਖੁਸ਼ ਤਾਂ ਹੁੰਦੀ ਹੋਵੇਗੀ ਨਾ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ, ਪਸੰਦ ਆਈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਪਰਿਵਾਰਕ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।